ਆਹ ਹੁੰਦੀ ਆ ਦੋਸਤੋ ਗਰੀਬੀ, ਐ ਵੀ ਨਹੀਂ ਪਤਾ ਵੀ ਸ਼ਾਮ ਦੀ ਰੋਟੀ ਮਿਲਣੀ ਹੈ ਕਿ ਨਹੀਂ ਮਿਲਣੀ ਹੈ। ਬਿਲਕੁਲ ਕੱਚੇ ਘਰ ਨੇ ਤੇ ਕੱਚੇ ਘਰਾਂ ਵਿੱਚ ਰਹਿਣ ਵਾਲੇ ਪਰ ਬੰਦੇ ਬਹੁਤ ਖੁਸ਼ ਨੇ। ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਪੰਜਾਬ ਇਹੋ ਜਿਹਾ ਹੁੰਦਾ ਸੀ ਬਿਲਕੁਲ ਅੱਜ ਜਿਵੇਂ ਤੁਸੀਂ ਵੇਖ ਰਹੇ ਹੋ ਥਾਂ ਥਾਂ ਤੇ ਵਿਹੜਿਆਂ ਦੇ ਵਿੱਚ ਜਿਹੜੇ ਖੂਹ ਬਣੇ ਹੁੰਦੇ ਸੀ ਤੇ ਆਹ ਬਈਆਂ ਨੇ ਜਿਹੜਾ ਆਪਣੇ ਘਰੇ ਬਣਾਇਆ ਹੋਇਆ ਹੈਗਾ ਖੂਹ, ਪਰ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਹੈ। ਇਹ ਕੋਈ ਸ਼ੌਂਕ ਨੂੰ ਨਹੀਂ, ਕਿਸੇ ਨੂੰ ਦਿਖਾਉਣ ਵਾਸਤੇ ਘਰ ਨਹੀਂ ਬਣਾਏ, ਇਹਨਾਂ ਦੀ ਮਜਬੂਰੀ ਆ ਵੀ ਕੱਚੇ ਘਰਾਂ ਜੋਗੇ ਹੀ ਜਿਹੜੇ ਬੰਦੇ ਰਹਿ ਗਏ। ਆਹ ਵੇਖੋ ਤੰਦੂਰ, ਤੰਦੂਰ ਅੱਜ ਤੋਂ ਪਹਿਲਾਂ ਆਪਾਂ ਕਹਿ ਦਈਏ ਪੰਜਾਬ ਵਿੱਚ ਵੀਹ ਪੱਚੀ ਸਾਲ ਪਹਿਲਾਂ, ਤੀਹ ਸਾਲ ਪਹਿਲਾਂ ਨਾ ਇਕੱਠੀਆਂ ਹੋ ਕੇ ਬੁੜੀਆਂ ਜਿਹੜੀਆਂ ਰੋਟੀਆਂ ਲਾਹਿਆ ਕਰਦੀਆਂ ਸੀ, ਹਾਰਿਆਂ ਦੇ ਵਿੱਚ ਜਿਹੜਾ ਦੁੱਧ ਰੱਖਿਆ ਕਰਦੀਆਂ ਸੀ, ਜਿਹਨੂੰ ਕਾੜਨੀ ਵਾਲਾ ਦੁੱਧ ਬੋਲਦੇ ਆ, ਹੈ ਨਾ। ਤੇ ਆਹ ਦੇਖੋ ਦੋਸਤੋ, ਬਿਲਕੁਲ ਜਿਹੜਾ ਜਮੀ ਕੱਚੇ ਘਰ ਨੇ ਤੇ ਐਂ ਵੀ ਨਹੀਂ ਪਤਾ ਬਾਈਆਂ ਨੂੰ ਵੀ ਸ਼ਾਮ ਦੀ ਰੋਟੀ ਮਿਲਣੀ ਹੈ ਕਿ ਨਹੀਂ ਮਿਲਣੀ ਹੈ, ਕਿਉਂਕਿ ਕੰਮ ਨਹੀਂ ਕੋਈ ਧੰਦਾ ਨਹੀਂ ਤੇ ਪਸ਼ੂ ਪਾਲਣ ਹੈ ਬਸ ਇੱਕ ਸਿਰਫ। ਤੇ ਆਹ ਦੇਖੋ ਬੱਕਰੀਆਂ ਪਾਲਦੇ ਆ, ਪਸ਼ੂ ਪਾਲਦੇ ਆ। ਤੇ ਆਜੋ ਹੋਰ ਚੀਜ਼ਾਂ ਵਿਖਾਉਂਦੇ ਆ ਤੁਹਾਨੂੰ ਅੰਦਰਲੀਆਂ। ਇੱਕ ਬਹੁਤ ਜ਼ਿਆਦਾ ਬੁਰਾ ਹਾਲ ਹੈ ਜਿਹੜਾ ਰਾਜਸਥਾਨ ਦੇ ਵਿੱਚ ਆ। ਕੱਚੇ ਘਰ ਹੁਣ ਰਾਜਸਥਾਨ ਦੇ ਵਿੱਚ ਦੇਖਣ ਨੂੰ ਮਿਲਦੇ ਆ, ਤਕਰੀਬਨ ਪੰਜਾਬ ਦੇ ਵਿੱਚ ਤਾਂ ਸਾਰੇ ਖਤਮ ਹੋ ਗਏ ਨੇ। ਤੇ ਆਹ ਦੇਖੋ ਜਿਵੇਂ ਆਪਾਂ ਪਹਿਲਾਂ ਕਰਿਆ ਕਰਦੇ ਹੈ ਨਾ ਦੇਸੀ ਜੁਗਾੜ, ਆ ਤੂੜੀ ਜਿਹੜੀ ਵਿੱਚ ਰੱਖ ਕੇ ਉੱਤੇ ਮਿੱਟੀ ਲਿਪੀ ਹੋਈ ਹੈ। ਤੇ ਅੱਜ ਉਧਰਲੇ ਪਾਸੇ ਸਵਾਤਾਂ ਹੁੰਦੀਆਂ ਸੀ ਜਿਹੜੀਆਂ ਪਹਿਲਾਂ ਡੰਗਰਾਂ ਵਾਲੇ ਹੁੰਦੇ ਸੀ ਆਪਣੇ ਪੰਜਾਬ ਦੇ ਵਿੱਚ, ਬਿਲਕੁਲ ਜਿਹੜਾ ਇਸੇ ਤਰ੍ਹਾਂ ਇਸੇ ਤਰ੍ਹਾਂ ਬਣਾਏ ਹੁੰਦੇ ਸੀ ਨਾ। ਤਾਂ ਦੋਸਤੋ ਗਰੀਬੀ ਨਾਲ ਜੱਦੋ-ਜਹਿਦ ਹੈ, ਬਿਲਕੁਲ ਬਹੁਤ ਔਖਾ ਗੁਜ਼ਾਰਾ ਇਹਨਾਂ ਲੋਕਾਂ ਦਾ। ਰਾਜਸਥਾਨ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਘਾਟ ਆ। ਤੇ ਆਹ ਪਹਿਲਾਂ ਛੱਤ ਦੇਖੋ ਬਾਈ ਕਾਨੇ ਵਾਲੀ, ਆਪਣੇ ਪੰਜਾਬ ਦੇ ਵਿੱਚ ਹੁੰਦੀ ਸੀ ਨਾ ਇਸ ਤਰ੍ਹਾਂ। ਜਿਹਨੇ ਜਿਹਨੇ ਵੇਖਿਆ ਉਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਆਹ ਚਗਾਠਾ ਦੇਖੋ ਬਿਲਕੁਲ ਲੱਕੜ ਦੀਆਂ, ਹਾਲਾਂਕਿ ਹੁਣ ਐਲੂਮੀਨੀਅਮ ਦੀਆਂ ਆ ਗਈਆਂ, ਉੱਪਰ ਲੈਂਟਰ ਪੈਣ ਲੱਗ ਗਏ ਨਾ, ਪਰ ਪਹਿਲਾਂ ਜਿਨ੍ਹਾਂ ਨੇ ਨਹੀਂ ਦੇਖਿਆ ਉੱਨੀ ਸੌ ਨੱਬੇ ਤੋਂ ਪਹਿਲਾਂ ਕਹਿ ਦਈਏ ਨਾ, ਦੋ ਹਜ਼ਾਰ ਤੋਂ ਪਹਿਲਾਂ ਵਾਲੇ ਕਈ ਲੋਕਾਂ ਨੇ ਜਿਹੜਾ ਪੁਰਾਣਾ ਪੰਜਾਬ ਵੇਖਿਆ ਵੀ ਇਸ ਤਰ੍ਹਾਂ ਦਾ ਜਿਹੜਾ ਹੁੰਦਾ ਸੀਗਾ। ਆਹ ਦੇਖੋ ਟੋਕੇ ਵਾਲੀ ਮਸ਼ੀਨ ਤੇ ਇੱਥੇ ਪਈ ਹੈ ਜਿਹੜੀ ਹੈ ਨਾ, ਇਸ ਤਰ੍ਹਾਂ ਹਰਾ ਕੁਤਰਦੇ ਸੀ। ਹੁਣ ਆਪਣੇ ਪੰਜਾਬ ਵਿੱਚ ਜਿਹੜੀਆਂ ਮੋਟਰਾਂ ਆ ਗਈਆਂ ਨੇ ਤੇ ਇੱਧਰ ਡੰਗਰਾਂ ਵਾਲੀ ਸਵਾਤ ਹੈ। ਤੇ ਆਜੋ ਆਪਾਂ ਇਹਨਾਂ ਲੋਕਾਂ ਨਾਲ ਗੱਲ ਵੀ ਕਰਕੇ ਵੇਖਾਂਗੇ ਵੀ ਕਿੰਨਾ ਜਿਹੜਾ ਜ਼ਿੰਦਗੀ ਨੂੰ ਕਿਵੇਂ ਹੈ ਨਾ ਦਿਲਾਸੇ ਦਿੰਦੇ ਨੇ ਇਹ ਲੋਕ ਵੀ। ਆਪਣੇ ਯਾਰ ਚੰਗਾ ਭਲਾ ਖਾਂਦੇ ਪੀਂਦੇ ਫਿਰ ਵੀ ਆਪਾਂ ਪਾੜਦੇ ਹਾਂ, ਦੁਖੀ ਹਾਂ ਹੈ ਨਾ। ਚੰਗੀਆਂ ਆਪਣੇ ਪੰਜਾਬ 'ਚ ਹਰੇਕ ਬੰਦੇ ਨੇ ਕੋਠੀਆਂ ਪਾਈਆਂ ਨੇ, ਚੰਗੇ ਘਰ ਪਾਏ ਨੇ, ਪਰ ਫਿਰ ਵੀ ਸਾਡੇ ਲੋਕ ਬਹੁਤ ਦੁਖੀ ਨੇ। ਪਰ ਇਹਨਾਂ ਲਵੇ ਆਜੋ ਤੁਸੀਂ ਗੱਲਬਾਤ ਕਰ ਲਓ, ਇਹਨਾਂ ਦਾ ਕੋਈ ਸ਼ਿਕਵਾ ਨਹੀਂ ਹੈਗਾ ਕਿਸੇ ਤੋਂ ਵੀ। ਕਿਉਂਕਿ ਦੋਸਤੋ ਆਹ ਦੇਖੋ ਇੱਕ ਮਹੱਲਾ ਜਿਹੜਾ ਬਣਿਆ ਹੋਇਆ ਤੇ ਇਹ ਗ੍ਰਾਮ ਪੰਚਾਇਤ ਚੌਵੀ ਜੀ ਵੀ ਜਿਹੜਾ ਨਾਮ ਲੱਗਿਆ ਹੋਇਆ ਹੈਗਾ। ਤੇ ਉਧਰਲੇ ਪਾਸੇ ਚੱਲਦੇ ਆ, ਤੁਹਾਨੂੰ ਉਧਰਲੇ ਪਾਸੇ ਦਿਖਾਣਾ ਇੱਕ ਪੂਰੀ ਜਿਹੜੀ ਇੱਥੇ ਬਸਤੀ ਬਣੀ ਹੋਈ ਹੈ ਇਹ ਕੱਚੇ ਘਰਾਂ ਦੀ। ਤੇ ਆਜੋ ਉਧਰ ਚੱਲਦੇ ਆ, ਉਧਰੋਂ ਦਿਖਾਉਂਦੇ ਆ ਉਹੀ ਛੱਤਾਂ ਹੈ ਨਾ ਜਿਹੜੀਆਂ ਪਹਿਲਾਂ ਹੁੰਦੀਆਂ ਸੀ, ਉਹੀ ਕਾਨਿਆਂ ਦੀਆਂ ਛੱਤਾਂ, ਉਹੀ ਹਾਰੇ ਤੇ ਉਹੀ ਜਿਹੜੇ ਆਪਾਂ ਕਹਿ ਦਈਏ ਤੰਦੂਰ ਜਿਹੜੇ ਹੁੰਦੇ ਸੀ ਡੰਗਰਾਂ ਦੇ ਬਾੜੇ। ਆ ਦੇਖੋ ਉਸੇ ਤਰੀਕੇ ਨਾਲ ਜਿਹੜੇ ਡੰਗਰਾਂ ਦੇ ਬਾੜੇ ਛਟੀਆਂ ਨਾਲ ਆਪਾਂ ਕਰਦੇ ਹੁੰਦੇ ਸੀ ਨਾ ਪਹਿਲਾਂ ਪੰਜਾਬ ਦੇ ਵਿੱਚ, ਉਸੇ ਤਰ੍ਹਾਂ ਜਿਹੜਾ ਸਾਰਾ ਕੁਝ ਕਰਿਆ। ਤੇ ਆਹ ਦੇਖੋ ਲੱਕੜਾਂ ਦੇ ਉੱਪਰ ਜਿਹੜੇ ਉਹ ਪਾਏ ਹੋਏ ਨੇ, ਆਪਾਂ ਕਹਿ ਦਈਏ ਬਰਾਂਡੇ ਪਾਏ ਹੋਏ ਨੇ ਨਾ, ਸ਼ਤੀਰਾਂ ਦੀ ਛੱਤ ਕਹਿ ਦਿੰਦੇ ਜਿਹਨੂੰ ਆਪਾਂ, ਤੇ ਕਾਨਿਆਂ ਦੀ। ਤੇ ਉਸ ਤਰ੍ਹਾਂ ਜਿਹੜਾ ਇਹ ਸਾਰਾ ਜੁਗਾੜ ਕਰਿਆ ਹੋਇਆ ਬਾਈਆਂ ਨੇ ਆਪਣੇ ਰਹਿਣ ਵਾਸਤੇ। ਤੇ ਹਰੇਕ ਘਰ ਦੇ ਵਿੱਚ ਜਿਹੜਾ ਇੱਕ ਖੂਹ ਤੇ ਆ ਮੋਟਰ ਵੀ ਲੱਗੀ ਹੋਈ ਹੈ।
ਖੂਹ ਵੀ ਬਣਿਆ ਹੋਇਆ ਤੇ ਮੋਟਰ ਵੀ ਲੱਗੀ ਹੋਈ ਹੈ। ਤੇ ਇੱਧਰ ਇੱਧਰ ਦੇਖੋ ਹੰਟਰ ਬਾਈ ਜਿਹੜਾ ਮਸ਼ੀਨ ਘਕਾ ਰਿਹਾ, ਕਿਉਂਕਿ ਸਾਰੇ ਲੋਕ ਇੱਧਰ ਆ ਗਏ ਹਨਾ, ਇਕੱਠੇ ਹੋ ਗਏ, ਪਰ ਵੀਡੀਓ ਦੇ ਵਿੱਚ ਨਹੀਂ ਆਉਂਦੇ, ਇਹ ਬੋਲਣਾ ਨਹੀਂ ਚਾਹੁੰਦੇ ਹਨਾ ਵੀ, ਕਿਉਂਕਿ ਯਾਰ ਹਰੇਕ ਦੀ ਪ੍ਰਾਈਵੇਸੀ ਹੁੰਦੀ ਹੈ ਨਾ। ਪਰ ਦੋਸਤੋ ਆਹ ਦੇਖੋ ਆਪਾਂ ਘਰ ਦਿਖਾ ਰਹੇ ਹਾਂ ਜਿਹੜਾ ਮਿੱਟੀ ਨਾਲ ਲਿਪੇ ਹੋਏ ਨੇ। ਆਪਣੇ ਬੁੜੀਆਂ ਪਹਿਲਾਂ ਇਹ ਲਿਪਦੀਆਂ ਸੀ, ਹਾਲਾਂਕਿ ਹੁਣ ਤਾਂ ਜਿਹੜੇ ਫਰਸ਼ ਆ ਗਏ ਹਨਾ, ਫਰਸ਼ ਲਾਉਣ ਲੱਗ ਗਏ ਲੋਕ। ਪਰ ਆਹ ਦੇਖੋ ਕੋਈ ਜਿਹੜਾ ਡਿਜ਼ਾਈਨ ਨਹੀਂ ਹੈਗਾ ਤੇ ਕੁਛ ਹੋਰ ਨਹੀਂ ਹੈ ਨਾ, ਬਸ ਇੱਕ ਤਰੀਕੇ ਜੇ ਨਾਲ ਜਿਹੜਾ ਕਮਰੇ ਨੂੰ ਆਪਾਂ ਕਹੀਏ ਦਰਵਾਜ਼ਾ ਰੱਖਿਆ ਹੋਇਆ ਹੈਗਾ। ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਇਹਨਾਂ ਲੋਕਾਂ ਦੀ ਜਿਹੜੀ ਜੱਦੋ ਜਹਿਦ ਹੈ। ਤੇ ਆ ਮਾਤਾ ਜੀ ਦੇਖੋ ਚੌਲ ਲੈ ਕੇ ਆਏ ਨੇ, ਚੌਲ ਬਣਾਉਣਗੇ। ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੇ ਵਧੀਆ ਲੱਗੀ ਤਾਂ।